ਟੈਕਨੋਲੋਜੀ, ਮਕੈਨੀਕਲ, ਖੇਤੀ ਸੰਦਾਂ ਅਤੇ ਹੋਰ ਕਈ ਖੇਤਰਾਂ ਵਿੱਚ ਆਪਣੀ ਵੱਖਰੀ ਪਹਿਚਾਣ ਰੱਖਣ ਵਾਲੇ ਮੋਗਾ ਸ਼ਹਿਰ ਦੀ ਸ਼ਾਨ ਵਿੱਚ ਅੱਜ ਇੱਕ ਹੋਰ ਮਾਣਮੱਤਾ ਪਲ ਜੁੜ ਗਿਆ, ਜਦ ਮੋਗਾ ਨਿਵਾਸੀ ਅਤੇ ਦੋ ਵਾਰ ਦੇ ਲਿਮਕਾ ਬੁੱਕ ਰਿਕਾਰਡ ਹੋਲਡਰ ਗੁਰਪ੍ਰੀਤ ਸਿੰਘ ਕੋਮਲ ਦੀ ਧਰਮ ਪਤਨੀ ਸਰਬਜੀਤ ਕੌਰ ਕੋਮਲ ਨੇ ਦੁਨੀਆ ਦੀ ਸਭ ਤੋਂ ਵੱਡੀ ਫੁਲਕਾਰੀ ਬਣਾ ਕੇ ਇਤਿਹਾਸ ਸਿਰਜ ਦਿੱਤਾ, ਜੋ ਆਉਣ ਵਾਲੇ ਦਿਨਾਂ ਵਿੱਚ ਲਿਮਕਾ ਬੁੱਕ ਆਫ ਰਿਕਾਰਡ ਸਮੇਤ ਹੋਰ ਵੀ ਅਹਿਮ ਰਿਕਾਰਡ ਬੁੱਕਾਂ ਵਿੱਚ ਆਪਣਾ ਨਾਮ ਦਰਜ ਕਰਵਾਉਣ ਜਾ ਰਹੀ ਹੈ। ਇਸ ਫੁਲਕਾਰੀ ਨੂੰ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਮੋਗਾ ਵਿਖੇ ਪ੍ਰਦਰਸ਼ਿਤ ਕੀਤਾ ਗਿਆ। ਡਿਪਟੀ ਕਮਿਸ਼ਨਰ ਸਰਦਾਰ ਕੁਲਵੰਤ ਸਿੰਘ ਜੀ, ਪ੍ਰਸਿੱਧ ਲੇਖਕ ਸਾਹਿਤਕਾਰ ਬਲਦੇਵ ਸਿੰਘ ਸੜਕਨਾਮਾ, ਸਾਹਿਤ ਅਕਾਦਮੀ ਅਵਾਰਡ ਜੇਤੂ ਗੁਰਮੀਤ ਕੜਿਆਲਵੀ ਜੀ, ਉੱਘੇ ਹਾਸ ਵਿਅੰਗ ਲੇਖਕ ਕੇ ਐਲ ਗਰਗ ਜੀ ਅਤੇ ਜ਼ਿਲ੍ਹੇ ਦੀਆਂ ਬਹੁਤ ਸਾਰੀਆਂ ਸਮਾਜ ਸੇਵੀ ਅਤੇ ਮਾਣਮੱਤੀਆਂ ਸ਼ਖਸੀਅਤਾਂ ਉੱਪਰ ਇਸ ਨੂੰ ਤਾਣ ਕੇ ਜਿੱਥੇ ਉਹਨਾਂ ਨੂੰ ਮਾਣ ਦਿੱਤਾ, ਉੱਥੇ ਉਹਨਾਂ ਨੂੰ ਇਸ ਇਤਿਹਾਸਕ ਪਲ ਦੇ ਗਵਾਹ ਵੀ ਬਣਾਇਆ। ਇਸ ਵੱਡ ਆਕਾਰੀ ਫੁਲਕਾਰੀ ਉੱਪਰ ਮੀਨਾਕਾਰੀ ਲਈ ਰੰਗ ਬਰੰਗੇ ਅਤੇ ਚਮਕਦਾਰ ਧਾਗਿਆਂ ਦੀ ਵਰਤੋਂ ਕੀਤੀ ਗਈ ਹੈ। ਇਸ ਫੁਲਕਾਰੀ ਦੀ ਲੰਬਾਈ ਲੰਬਾਈ ਅਠੱਤੀ ਫੁੱਟ ਸੱਤ ਇੰਚ ਯਾਨੀ ਗਿਆਰਾਂ ਸੌ ਅੱਸੀ ਸੈਂਟੀਮੀਟਰ, ਚੌੜਾਈ ਚਾਰ ਫੁੱਟ ਅੱਠ ਇੰਚ ਯਾਨੀ ਕਿ ਇੱਕ ਸੌ ਤਰਤਾਲੀ ਸੈਂਟੀਮੀਟਰ ਅਤੇ ਭਾਰ ਚਾਰ ਕਿਲੋ ਨੌ ਸੌ ਸੱਠ ਗ੍ਰਾਮ ਹੈ। ਇਸ ਉੱਪਰ ਸੱਤ ਤਰ੍ਹਾਂ ਦੇ ਫੁਲਕਾਰੀ ਟਾਂਕੇ ਪਾਏ ਗਏ ਹਨ ਅਤੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇ ਸਾਂਝੇ ਪੰਜਾਬ ਦਾ ਨਕਸ਼ਾ ਬਣਾਇਆ ਗਿਆ ਹੈ ਅਤੇ ਉਸ ਵੇਲੇ ਮੌਜੂਦ ਸਾਰੇ ਜ਼ਿਲ੍ਹਿਆਂ ਦੇ ਨਾਮ ਲਿਖੇ ਗਏ ਹਨ। ਪੰਜਾਬੀ ਸੱਭਿਆਚਾਰ ਦੀਆਂ ਕਿਰਤੀਆਂ ਜਿਵੇਂ ਭੰਗੜਾ ਪਾਉਂਦੇ ਨੌਜਵਾਨ, ਗਿੱਧਾ ਪਾਉਂਦੀਆਂ ਮੁਟਿਆਰਾਂ, ਢੋਲ ਅਤੇ ਹੋਰ ਸੰਗੀਤਕ ਸਾਜ਼, ਪੰਜਾਬੀ ਦੀ ਪੈਂਤੀ ਅੱਖਰੀ ਵੀ ਧਾਗੇ ਨਾਲ ਲਿਖੀ ਗਈ ਹੈ, ਜੋ ਸਭ ਲਈ ਖਿੱਚ ਦਾ ਕੇਂਦਰ ਬਣੀ ਰਹੀ। ਡਿਪਟੀ ਕਮਿਸ਼ਨਰ ਮੋਗਾ ਸਰਦਾਰ ਕੁਲਵੰਤ ਸਿੰਘ ਜੀ ਅਤੇ ਹਾਜ਼ਰ ਉੱਘੀਆਂ ਸ਼ਖਸੀਅਤਾਂ ਨੇ ਬਰੀਕੀ ਨਾਲ ਇਸ ਉੱਪਰ ਬਣੀ ਹਰ ਆਕ੍ਰਿਤੀ ਨੂੰ ਨਿਹਾਰਿਆ, ਸਲਾਹਿਆ ਅਤੇ ਉਸ ਬਾਰੇ ਜਾਣਕਾਰੀ ਹਾਸਲ ਕੀਤੀ। ਸਰਬਜੀਤ ਕੌਰ ਕੋਮਲ ਦੀ ਇਸ ਪ੍ਰਾਪਤੀ ਦੇ ਨਾਲ ਹੀ ਕੋਮਲ ਪਰਿਵਾਰ ਨੇ ਇੱਕ ਹੋਰ ਰਿਕਾਰਡ ਦੀ ਸਿਰਜਣਾ ਕਰ ਲਈ ਕਿ ਉਹਨਾਂ ਦਾ ਸਾਰਾ ਪਰਿਵਾਰ ਰਿਕਾਰਡ ਹੋਲਡਰ ਬਣ ਗਿਆ। ਜ਼ਿਕਰਯੋਗ ਹੈ ਕਿ ਸਰਬਜੀਤ ਕੌਰ ਦੇ ਪਤੀ ਗੁਰਪ੍ਰੀਤ ਸਿੰਘ ਕੋਮਲ ਦਾ ਨਾਮ ਲਿਮਕਾ ਬੁੱਕ ਆਫ ਰਿਕਾਰਡਸ ਦੇ ਵਿੱਚ ਦੋ ਵਾਰ ਦਰਜ ਹੋ ਚੁੱਕਾ ਹੈ। ਬੇਟਾ ਗੁਰਸਿਮਰਨ ਸਿੰਘ ਕੋਮਲ ਜੋ ਕੈਨੇਡਾ ਵਿਖੇ ਰਹਿ ਰਿਹਾ ਹੈ, ਬੇਟੀ ਅਸ਼ਮੀਤ ਕੌਰ ਕੋਮਲ ਉਹ ਵੀ ਕੈਨੇਡਾ ਵਿਖੇ ਰਹਿ ਰਹੀ ਹੈ। ਉਸ ਦੇ ਨਾਮ ਵੀ ਬਹੁਤ ਸਾਰੇ ਵਿਸ਼ਵ ਦੀਆਂ ਬਹੁਤ ਸਾਰੀਆਂ ਕਿਤਾਬਾਂ ਵਿੱਚ ਰਿਕਾਰਡ ਦਰਜ ਹੋ ਚੁੱਕੇ ਹਨ।
ਸੋ ਆਓ ਉਹਨਾਂ ਦੇ ਪਰਿਵਾਰ ਵੱਲੋਂ ਬਣਾਏ ਰਿਕਾਰਡ ਬਾਰੇ ਆਪਾਂ ਗੱਲ ਕਰੀਏ। ਸਭ ਤੋਂ ਪਹਿਲਾਂ ਦੋ ਹਜ਼ਾਰ ਪੰਜ ਦੇ ਵਿੱਚ ਗੁਰਪ੍ਰੀਤ ਸਿੰਘ ਕੋਮਲ ਵੱਲੋਂ ਡਿਪਟੀ ਕਮਿਸ਼ਨਰ ਮੋਗਾ ਸਰਦਾਰ ਮਨਦੀਪ ਸਿੰਘ ਜੀ ਦੇ ਦਫ਼ਤਰ ਦੇ ਵਿੱਚ ਉਹਨਾਂ ਤੇ ਮੀਡੀਆ ਦੇ ਸਾਹਮਣੇ ਤੇਰਾਂ ਨੰਬਰ ਦੀ ਸੂਈ ਦੇ ਨਖਾਰੇ ਵਿੱਚੋਂ ਚਾਰ ਪੁਆਇੰਟ ਬਵੰਜਾ ਸੈਕਿੰਡ ਦੇ ਵਿੱਚ ਸਵਾ ਦਸ ਮੀਟਰ ਕੱਪੜੇ ਦਾ ਥਾਨ ਕੱਢਣ ਦਾ ਰਿਕਾਰਡ ਪੈਦਾ ਕੀਤਾ ਗਿਆ ਸੀ। ਦੂਸਰਾ ਰਿਕਾਰਡ ਉਹਨਾਂ ਵੱਲੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਚੌਦਾਂ ਫੁੱਟ ਦਾ ਪੇਂਟਿੰਗ ਬਰੱਸ਼ ਬਣਾ ਕੇ ਜ਼ਮੀਨ 'ਤੇ ਸੱਤ ਬਾਏ ਸੱਤ ਫੁੱਟ ਦਾ ਇੱਕ ਵਰਲਡ ਕੱਪ ਪੇਂਟ ਕੀਤਾ ਗਿਆ ਸੀ ਅਤੇ ਭਾਰਤ ਦੀ ਪਹਿਲੀ ਟੀ ਟਵੰਟੀ ਟੀਮ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਸਨ ਅਤੇ ਉਸ ਸਾਲ ਸਾਡੀ ਟੀਮ ਵਰਲਡ ਕੱਪ ਜਿੱਤ ਕੇ ਵੀ ਆਈ ਸੀ। ਤੀਸਰਾ ਰਿਕਾਰਡ ਸੰਨ ਦੋ ਹਜ਼ਾਰ ਬਾਰਾਂ ਦੇ ਵਿੱਚ ਉਹਨਾਂ ਦੇ ਬੇਟੇ ਗੁਰਸਿਮਰਨ ਸਿੰਘ ਕੋਮਲ ਵੱਲੋਂ ਨਿੰਮ ਦੇ ਪੱਤੇ ਦੇ ਸੁਰਾਖ ਵਿੱਚੋਂ ਪਹਿਨਣ ਵਾਲੀ ਪੂਰੀ ਦੀ ਪੂਰੀ ਸਾੜੀ ਤਿੰਨ ਪੁਆਇੰਟ ਉਨਤਾਲੀ ਸੈਕਿੰਡ ਵਿੱਚ ਕੱਢ ਕੇ ਵਿਸ਼ਵ ਰਿਕਾਰਡ ਬਣਾਇਆ ਗਿਆ ਸੀ। ਗੁਰਸਿਮਰਨ ਸਿੰਘ ਕੋਮਲ ਵੱਲੋਂ ਹੀ ਕੈਨੇਡਾ ਦੀ ਧਰਤੀ 'ਤੇ ਰੁਮਾਲ ਨੂੰ ਕੱਟ ਕੇ ਉਹ ਬਣਾਉਂਦੇ ਹੋਏ ਰੁਮਾਲ ਦੇ ਵਿੱਚੋਂ ਪੂਰੇ ਦਾ ਪੂਰਾ ਟਰਾਲਾ ਕੱਢ ਕੇ ਰਿਕਾਰਡ ਬਣਾਇਆ ਗਿਆ ਸੀ। ਉਹਨਾਂ ਦੀ ਬੇਟੀ ਅਸ਼ਮੀਤ ਕੌਰ ਕੋਮਲ ਨੇ ਵੀ ਅੱਠਵੀਂ ਕਲਾਸ ਵਿੱਚ ਪੜ੍ਹਦੇ ਹੋਏ ਇੱਕ ਬਾਈ ਪੰਨਿਆਂ ਦੀ ਇੱਕ ਸੈਂਟੀਮੀਟਰ ਗੁਣਾ ਸਵਾ ਸੈਂਟੀਮੀਟਰ ਸਾਈਜ਼ ਦੀ ਬਹੁਤ ਛੋਟੀ ਸਕੈਚ ਬੁੱਕ ਬੁੱਕ ਬਣਾਈ ਸੀ ਅਤੇ ਜਿਸ ਵਿੱਚ ਵੱਖ-ਵੱਖ ਬਾਈ ਤਰ੍ਹਾਂ ਦੇ ਸਮਾਜਿਕ ਸੁਨੇਹੇ ਦਿੱਤੇ ਗਏ ਸਨ। ਸੋ ਆਓ ਆਪਾਂ ਡਿਪਟੀ ਕਮਿਸ਼ਨਰ ਮੋਗਾ ਦੇ ਨਾਲ ਉਹਨਾਂ ਦੇ ਪਰਿਵਾਰ ਬਾਰੇ ਅਤੇ ਰਿਕਾਰਡ ਬਾਰੇ ਗੱਲ ਕਰੀਏ। ਹਾਂਜੀ ਸਰ, ਅੱਜ ਜਿਹੜੀ ਇਹ ਫੁਲਕਾਰੀ, ਜਿਹੜੀ ਸਭ ਤੋਂ ਵੱਡੀ ਫੁਲਕਾਰੀ ਦਾ ਰਿਕਾਰਡ ਜਿਹੜਾ ਲਿਮਕਾ ਬੁੱਕ ਦੇ ਵਿੱਚ ਦਰਜ ਹੋਣ ਜਾ ਰਿਹਾ, ਤੁਸੀਂ ਇਹ ਫੁਲਕਾਰੀ ਦੇਖੀ ਤੇ ਕੀ ਇਹਦੇ ਬਾਰੇ ਕਹਿਣਾ ਚਾਹੋਗੇ ਜੀ?
ਹਾਂਜੀ, ਸਾਡੇ ਮੋਗੇ ਦੀ ਇੱਕ ਫੈਮਿਲੀ ਹੈ ਗੁਰਪ੍ਰੀਤ ਸਿੰਘ ਕੋਮਲ ਹੋਰਾਂ ਦੀ, ਉਹਨਾਂ ਦੇ ਵਾਈਫ ਸਰਬਜੀਤ ਕੌਰ ਕੋਮਲ ਨੇ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਇੰਨਾ ਸ਼ਾਨਾਮੱਤਾ ਕੰਮ ਕੀਤਾ ਹੈ। ਇਹ ਪੂਰੀ ਫੈਮਿਲੀ, ਇਹਨਾਂ ਦੇ ਦੋ ਬੱਚੇ ਨੇ ਤੇ ਦੋਨੋਂ ਜਣੇ ਇਹ ਆਪ, ਇਹ ਚਾਰੋਂ ਦੇ ਚਾਰੋਂ ਰਿਕਾਰਡ ਹੋਲਡਰ ਨੇ। ਅੱਜ ਜਿਹੜਾ ਰਿਕਾਰਡ ਇਹਨਾਂ ਨੇ ਬਣਾਇਆ ਉਹ ਹੈ ਕਿ ਸਭ ਤੋਂ ਵੱਡੀ ਫੁਲਕਾਰੀ ਜਿਹੜੀ ਹੈ, ਇਹ ਫੁਲਕਾਰੀ ਦਾ ਖੱਦਰ ਇਹਨਾਂ ਨੇ ਆਪ ਰੰਗਾਇਆ ਤੇ ਉਸ ਤੋਂ ਬਾਅਦ ਆਪ ਇਹਦੇ ਤੇ ਡਿਜ਼ਾਈਨ ਕੀਤਾ ਕਿ ਕਿੱਥੇ ਕੀ ਹੋਣਾ। ਫਿਰ ਪੰਜਾਬ ਨਾਲ ਸੰਬੰਧਿਤ, ਗੁਰਮੁਖੀ ਨਾਲ ਸੰਬੰਧਿਤ ਤੇ ਪੰਜਾਬੀਅਤ ਨਾਲ ਸੰਬੰਧਿਤ ਜਿੰਨੇ ਪੁਰਾਤਨ ਚਿੰਨ੍ਹ ਹੋ ਸਕਦੇ ਆ ਉਹ ਇਹਦੇ ਉੱਤੇ ਉਕਰੇ ਗਏ ਨੇ, ਇਹਨਾਂ ਨੇ ਕਢਾਈ ਕੀਤੀ ਹੈ। ਔਰ ਇਹਨਾਂ ਦੇ ਦੱਸਣ ਮੁਤਾਬਕ ਕਿ ਫੁਲਕਾਰੀ ਦੀ ਕਢਾਈ ਦੇ ਵਿੱਚ ਸੱਤ ਪ੍ਰਕਾਰ ਦੇ ਟਾਂਕੇ ਹੁੰਦੇ ਨੇ ਤੇ ਇਸ ਫੁਲਕਾਰੀ ਦੇ ਉੱਤੇ ਉਹ ਸੱਤੋਂ ਲਾਏ ਹੋਏ ਨੇ। ਜੇ ਮੇਰੇ ਪਿੱਛੇ ਤੁਸੀਂ ਦੇਖੋਗੇ ਤਾਂ ਪੰਜਾਬ ਦਾ ਨਕਸ਼ਾ, ਜਿਹੜੇ ਉੱਨੀ ਸੌ ਸੰਤਾਲੀ ਵੇਲੇ ਦੇ ਸਾਰੇ ਜ਼ਿਲ੍ਹੇ ਸੀਗੇ ਅਣਵੰਡੇ ਪੰਜਾਬ ਦੇ, ਉਹ ਵੀ ਸਾਰੇ ਇਹਦੇ ਉੱਤੇ ਦਿਖਾਏ ਗਏ ਨੇ।
ਤੇ ਇਹ ਇਹਨਾਂ ਦਾ ਰਿਕਾਰਡ ਬਣ ਗਿਆ ਕਿ ਇਹ ਸਭ ਤੋਂ ਲੰਮੀ ਵੱਡੀ ਫੁਲਕਾਰੀ ਹੈ। ਤੇ ਇੱਕ ਰਿਕਾਰਡ ਇਹਨਾਂ ਦਾ ਹੋਰ ਹੋ ਗਿਆ ਕਿ ਇੱਕੋ ਪਰਿਵਾਰ ਦੇ ਚਾਰ ਜੀਆਂ ਦਾ ਵੀ ਰਿਕਾਰਡ ਅੱਜ ਇਹਨਾਂ ਦੇ ਨਾਮ ਹੋ ਗਿਆ।
ਇਹਨਾਂ ਨੂੰ ਜਿਹੜਾ ਹੈਗਾ ਜ਼ਿਲ੍ਹੇ ਵੱਲੋਂ ਜਾਂ ਜ਼ਿਲ੍ਹੇ ਦੇ ਸਭ ਤੋਂ ਉੱਚ ਅਧਿਕਾਰੀ ਹੋਣ ਦੇ ਨਾਤੇ ਜਿਹੜੀ ਵਧਾਈ ਆਪਾਂ ਜਿਹੜੀ ਪਬਲਿਕਲੀ ਦਈਏ ਵੀ ਤੁਹਾਡੇ ਵੱਲੋਂ।
ਅੱਜ ਮੈਂ ਇਹਨਾਂ ਨੂੰ ਵਧਾਈ ਦਿੰਦਾ। ਇਹਦੇ ਨਾਲ ਨਾਲ ਮੋਗੇ ਜ਼ਿਲ੍ਹੇ ਦਾ ਨਾਂ ਇਹ ਇਸ ਪੱਧਰ ਤੇ ਲੈ ਆਏ ਨੇ, ਉਹਦੇ ਲਈ ਵੀ ਮੈਂ ਇਹਨਾਂ ਦਾ ਧੰਨਵਾਦ ਕਰਦਾ, ਵਧਾਈ ਦਿੰਦਾ। ਤੇ ਜਿਵੇਂ ਜਿਵੇਂ ਹੋਰ ਮੌਕੇ ਆਉਣਗੇ, ਅਸੀਂ ਇਹਨਾਂ ਨੂੰ ਉੱਥੇ ਸਨਮਾਨਿਤ ਵੀ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ, thank you. ਹਾਂਜੀ ਕੜਿਆਲਵੀ ਸਾਹਿਬ, ਅੱਜ ਜਿਹੜਾ ਆਪਾਂ ਇਹ ਸਾਰਿਆਂ ਨੇ ਵਰਲਡ ਰਿਕਾਰਡ ਬਣਦਾ ਦੇਖਿਆ ਇੱਕ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਸਮੁੱਚੀ ਪੰਜਾਬੀਅਤ ਲਈ ਮਾਣ ਵਾਲੀ ਗੱਲ ਹੈ, ਪੰਜਾਬ ਲਈ ਮਾਣ ਵਾਲੀ ਗੱਲ ਹੈ ਔਰ ਖਾਸ ਤੌਰ ਤੇ ਮੋਗੇ ਦੇ ਸਾਹਿਤਕ ਤੇ ਸੱਭਿਆਚਾਰਕ ਖੇਤਰ ਲਈ ਮਾਣ ਵਾਲੀ ਗੱਲ ਹੈਗੀ ਹੈ। ਅਸੀਂ ਗੁਰਪ੍ਰੀਤ ਨੂੰ ਬਹੁਤ ਬਚਪਨ ਤੋਂ ਜਾਣਦੇ ਹਾਂ ਔਰ ਇਹਦੀ ਮਿਹਨਤ ਨੂੰ ਅਸੀਂ ਪ੍ਰਫੁੱਲਤ ਹੁੰਦਿਆਂ ਦੇਖਿਆ। ਸਾਰਾ ਪਰਿਵਾਰ ਬਹੁਤ ਮਿਹਨਤੀ ਹੈ ਤੇ ਕਿਸ ਤਰ੍ਹਾਂ ਇਹਨੇ ਪਰਿਵਾਰ ਨੇ ਗਰੋਥ ਕੀਤੀ ਆ, ਬਹੁਤ ਨਿਮਾਣਾ ਤੋਂ ਉੱਭਰ ਕੇ, ਬੜੀ ਗਰਾਊਂਡ ਤੋਂ ਉੱਭਰ ਕੇ ਪਰਿਵਾਰ ਨੇ ਜਿਹੜਾ ਆਪਣਾ ਨਾਮ ਬਣਾਇਆ, ਪਰਿਵਾਰ ਦਾ ਨਾਮ ਬਣਾਇਆ ਤੇ ਪੂਰੇ ਕੈਨੇਡਾ ਦੇ ਵਿੱਚ ਵੀ ਇਹ ਪਰਿਵਾਰ ਜਿਹੜਾ ਅੱਜ ਨਾਮ ਬਣਾ ਰਿਹਾ। ਤੇ ਅਸੀਂ ਮੋਗੇ ਦੀ ਜਿਹੜੀ ਸਾਹਿਤਕ ਫਿਜ਼ਾ ਵੱਲੋਂ ਇਹ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦੇ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਇਹ ਪਰਿਵਾਰ ਜਿਹੜਾ ਪੰਜਾਬੀਅਤ ਦਾ ਨਾਂ ਜਿਹੜਾ ਚਮਕਾਉਂਦਾ ਰਹੇ।
ਠੀਕ ਹੈ ਜੀ, ਧੰਨਵਾਦ।
ਸਰਬਜੀਤ ਕੌਰ ਕੋਮਲ।
ਸਰਬਜੀਤ ਜੀ, ਇੱਕ ਫੁਲਕਾਰੀ ਬਣਾਈ ਹੈ, ਕਿੰਨੀ ਲੰਬੀ ਫੁਲਕਾਰੀ ਬਣਾਈ ਹੈ ਔਰ ਕਿੰਨਾ ਟਾਈਮ ਲੱਗਾ?
ਇਹ ਫੁਲਕਾਰੀ ਦੀ ਜਿਹੜੀ ਲੰਬਾਈ ਹੈ ਜੀ, ਇੱਕ ਹਜ਼ਾਰ ਇੱਕ ਸੌ ਅੱਸੀ ਸੈਂਟੀਮੀਟਰ ਲੰਬੀ ਹੈ ਜੀ, ਇੱਕ ਸੌ ਤਰਤਾਲੀ ਸੈਂਟੀਮੀਟਰ ਚੌੜੀ ਹੈ, ਚਾਰ ਕਿਲੋ ਨੌ ਸੌ ਸੱਠ ਗ੍ਰਾਮ ਇਹਦਾ ਭਾਰ ਹੈ ਜੀ।
ਕੀ ਕੀ ਦਰਸਾਇਆ ਗਿਆ ਜੀ ਇਹਦੇ ਵਿੱਚ?
ਇਹਦੇ ਵਿੱਚ ਆਪਣਾ ਵੰਡ ਤੋਂ ਪਹਿਲਾਂ ਦਾ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਪੰਜਾਬ ਆ, ਪੰਜਾਬ ਦਾ ਨਕਸ਼ਾ, ਉਹਦੇ 'ਚ ਹਰ ਇੱਕ ਜ਼ਿਲ੍ਹੇ ਦੇ ਨਾਮ ਲਿਖੇ ਗਏ ਆ। ਆਪਣੇ ਪੰਜਾਬੀ ਮਾਂ ਬੋਲੀ ਦੇ ਪੈਂਤੀ ਅੱਖਰ ਬਣਾਏ ਗਏ ਆ ਜੀ। ਆਪਣੀਆਂ ਵਿਰਾਸਤੀ ਆਕ੍ਰਿਤੀਆਂ ਜਿਵੇਂ ਭੰਗੜਾ ਪਾਉਂਦਾ ਹੋਇਆ ਗੱਭਰੂ, ਕਿੱਕਲੀ ਪਾਉਂਦੀਆਂ ਮੁਟਿਆਰਾਂ, ਢੋਲ, ਪੰਜਾਬ ਦੀ ਸ਼ਾਨ ਗੱਡਾ, ਇਹੋ ਜਿਹੀਆਂ ਆਕ੍ਰਿਤੀਆਂ ਬਣਾਈਆਂ ਗਈਆਂ ਤੇ ਫੁਲਕਾਰੀ ਦੇ ਟਾਂਕੇ ਵਿੱਚ ਫੁਲਕਾਰੀ ਦੇ ਫੁੱਲ ਪਾਏ ਗਏ।
ਹਾਂਜੀ ਭੈਣ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਜਿਹੜਾ ਤੁਸੀਂ ਇਹ ਕੰਮ ਕੀਤਾ ਹੈ ਉਹ ਅੱਜ ਲਿਮਕਾ ਬੁੱਕ ਆਫ ਰਿਕਾਰਡਸ ਦੇ ਵਿੱਚ ਦਰਜ ਹੋਣ ਜਾ ਰਿਹਾ ਹੈ।
ਜੀ।
ਕਿਸ ਤਰ੍ਹਾਂ ਤੁਹਾਡੇ ਮਨ ਦੇ ਵਿੱਚ ਇਹ ਵਿਚਾਰ ਆਇਆ ਕਿ ਵੀ ਇਹ ਕੰਮ ਕੀਤਾ ਜਾਵੇ?
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਇਹ ਪਰ- ਵਿਚਾਰ ਆਉਣ ਦੀ ਗੱਲ ਇਦਾਂ ਜੀ, ਸਾਡੇ ਪਰਿਵਾਰ ਦੇ ਚਾਰ ਮੈਂਬਰ ਸੀਗੇ, ਤਿੰਨ ਮੈਂਬਰਾਂ ਦਾ ਰਿਕਾਰਡ ਬਣ ਚੁੱਕਿਆ ਸੀ, ਮੇਰਾ ਇਕੱਲੀ ਦਾ ਰਹਿੰਦਾ ਸੀਗਾ। ਅਸੀਂ ਫਿਰ ਇਹ ਸੋਚਿਆ ਕਿ ਕੋਈ ਇਸ ਤਰ੍ਹਾਂ ਦਾ ਬਣਾਇਆ ਜਾਵੇ ਰਿਕਾਰਡ ਜਿਹਦੇ ਨਾਲ ਸਾਡੇ ਪੰਜਾਬ ਦੀ ਸ਼ਾਨ ਵੀ ਉੱਚੀ ਹੋਵੇ ਤੇ ਸਾਡੇ ਪੰਜਾਬੀ ਸੱਭਿਆਚਾਰ ਨਾਲ ਕੋਈ ਰਿਲੇਟਡ ਹੋਵੇ।
ਅਸੀਂ ਸੋਚ ਕੇ ਫਿਰ ਇਹ ਨੈੱਟ ਤੇ ਸਰਚ ਕੀਤਾ ਪਹਿਲਾਂ ਕਿ ਕੋਈ ਇਸ ਤਰ੍ਹਾਂ ਦੀ ਕੋਈ ਫੁਲਕਾਰੀ ਬਣੀ ਹੋਵੇ ਜਾਂ ਕੁਝ ਹੋਵੇ, ਕਿਹੜੇ ਸਾਈਜ਼ ਦੀ ਹੈ, ਜੇ ਹੈ ਤਾਂ ਕਿਹੜੇ ਸਾਈਜ਼ ਦੀ ਹੈ, ਪਰ ਸਾਨੂੰ ਉੱਥੇ ਕੁਝ ਨਹੀਂ ਲੱਭਿਆ। ਫਿਰ ਅਸੀਂ ਇਹ ਫੁਲਕਾਰੀ ਬਣਾਉਣ ਦਾ ਆਈਡੀਆ ਲਿਆਂਦਾ ਦਿਮਾਗ ਦੇ ਵਿੱਚ।
ਕਿੰਨਾ ਸਮਾਂ ਲੱਗਿਆ ਤੇ ਕਿੰਨੀ ਮਿਹਨਤ ਕਰਨੀ ਪਈ ਤੁਹਾਨੂੰ?
ਮਿਹਨਤ ਤਾਂ ਜੀ ਬਹੁਤ ਕਰਨੀ ਪਈ ਇਹਦੇ ਤੇ, ਸਾਨੂੰ ਤਕਰੀਬਨ ਪੰਜ ਤੋਂ ਸੱਤ ਸਾਲ ਲੱਗ ਗਏ। ਉਹਦਾ ਕਾਰਨ ਇਹ ਹੈ ਕਿ ਪਹਿਲਾਂ ਤਾਂ ਸਾਨੂੰ ਖੱਦਰ ਲੱਭਣਾ ਪਿਆ ਇਹਦੇ ਵਾਸਤੇ ਜੀ।
ਹੂੰ ਹੂੰ
ਖੱਦਰ ਲੱਭਿਆ ਤਾਂ ਫਿਰ ਇੰਨੇ ਵੱਡੇ ਖੱਦਰ ਨੂੰ ਕੋਈ ਰੰਗਦਾ ਨਹੀਂ ਸੀ ਜੀ, ਅਸੀਂ ਇਹਨੂੰ ਰੰਗਿਆ ਵੀ ਆਪ ਖੁਦ।
ਹੂੰ ਹੂੰ
ਫਿਰ ਇਹਨੂੰ ਵਿਚਾਲੇ ਸਿਉਣ ਪਾਉਣੀ ਪੈਂਦੀ, ਉਹ ਵੀ ਅਸੀਂ ਆਪ ਪਾਈ ਆ ਹੱਥ ਨਾਲ।
ਹੂੰ ਹੂੰ ਅੱਛਾ।
ਉਸ ਤੋਂ ਬਾਅਦ ਫਿਰ ਇਹਦੇ ਧਾਗੇ ਨਹੀਂ ਮਿਲਦੇ ਸੀ, ਕਿਉਂਕਿ ਅੱਜ ਕੱਲ੍ਹ ਇਹ ਟ੍ਰੈਂਡ ਕਢਾਈ ਵਾਲਾ ਖਤਮ ਹੁੰਦਾ ਜਾ ਰਿਹਾ।
ਹੂੰ ਹੂੰ
ਤੇ ਫਿਰ ਅਸੀਂ ਇਹਦੇ ਧਾਗੇ ਲੱਭੇ, ਸਾਨੂੰ ਧਾਗੇ ਲੱਭਣ 'ਚ ਵੀ ਕਾਫੀ ਸਮਾਂ ਲੱਗਿਆ ਸੀ। ਅਲੱਗ-ਅਲੱਗ ਸ਼ਹਿਰਾਂ 'ਚ ਉਹਦੇ ਧਾਗੇ ਲੱਭ ਕੇ ਲਿਆਂਦੇ ਤੇ ਫਿਰ ਅਸੀਂ ਇਹ 'ਤੇ ਕੰਮ ਕਰਨਾ ਸ਼ੁਰੂ ਕੀਤਾ ਜੀ।
ਅਹ ਜਿਸ ਤਰ੍ਹਾਂ ਡੀਸੀ ਸਾਹਿਬ ਨੇ ਦੱਸਿਆ ਕਿ ਵੀ ਇਹਦੇ ਚ ਸੱਤ ਟਾਂਕੇ ਵਰਤੇ ਗਏ ਆ, ਉਹਦੇ ਬਾਰੇ ਜਾਣਕਾਰੀ ਦਿਓ, ਸੱਤ ਟਾਂਕਿਆਂ ਦਾ ਕੀ?
ਜੀ। ਸੱਤ ਟਾਂਕੇ ਦਾ ਨਾਮ ਇਹਦੇ 'ਚ ਫੁਲਕਾਰੀ ਟਾਂਕਾ ਹੋ ਗਿਆ, ਜਿਸ ਤਰ੍ਹਾਂ ਚੋਬ ਵਾਲਾ ਹੋ ਗਿਆ ਟਾਂਕਾ, ਮੱਖੀ ਟਾਂਕਾ ਹੋ ਗਿਆ, ਕਾਜ ਟਾਂਕਾ ਹੋ ਗਿਆ ਜੀ, ਡੰਡੀ ਟਾਂਕਾ ਹੋ ਗਿਆ, ਕੁੰਡੀ ਟਾਂਕਾ ਹੋ ਗਿਆ। ਇਸ ਤਰ੍ਹਾਂ ਦੇ ਅਸੀਂ ਇਹਦੇ 'ਚ ਸੱਤ ਟਾਂਕੇ ਪਾਏ ਆ।
ਠੀਕ ਹੈ ਜੀ। ਹਾਂਜੀ ਗੁਰਪ੍ਰੀਤ ਕੋਮਲ ਜੀ, ਅੱਜ ਤੁਹਾਡਾ ਸਾਰਾ ਪਰਿਵਾਰ ਹੈ ਜਿਹੜਾ ਉਹ ਲਿਮਕਾ ਬੁੱਕ ਆਫ ਰਿਕਾਰਡ ਦੇ ਵਿੱਚ ਦਰਜ ਹੋਣ ਜਾ ਰਿਹਾ ਆਪੋ ਆਪਣੀਆਂ ਪ੍ਰਾਪਤੀਆਂ ਕਰਕੇ। ਅਹ ਜਾਣਕਾਰੀ ਦਿਓਗੇ ਕਿ ਕਿਹੜੇ-ਕਿਹੜੇ ਰਿਕਾਰਡ ਤੁਹਾਡੇ ਪਰਿਵਾਰ ਨੇ ਬਣਾਏ ਹੁਣ ਤੱਕ?
ਹਾਂਜੀ, ਬਿਲਕੁਲ ਜੀ। ਅਹ ਸਾਡੇ ਇਸ ਤੋਂ ਪਹਿਲਾਂ ਨਾ ਦੋ ਹਜ਼ਾਰ ਪੰਜ ਤੋਂ ਸਟਾਰਟਿੰਗ ਹੋਈ ਸੀਗੀ। ਇੱਥੇ ਹੀ ਅਹ, ਡਿਪਟੀ ਕਮਿਸ਼ਨਰ ਸਰਦਾਰ ਮਨਦੀਪ ਸਿੰਘ ਜੀ ਹੈਗੇ ਸੀਗੇ, ਤਾਂ ਉਸ ਟਾਈਮ ਦੇ ਉੱਤੇ ਇੱਕ ਅਹ, ਜਿਹੜਾ ਸਭ ਤੋਂ ਪਹਿਲੀ ਵਾਰ ਮੈਂ ਕੱਪੜੇ ਦਾ ਥਾਨ ਇੱਕ ਸੂਈ ਦੇ ਨਥਾਰੇ ਵਿੱਚ ਦੀ ਕੱਢ ਕੇ ਇੱਕ ਸੁਨੇਹਾ ਦਿੱਤਾ ਸੀਗਾ ਕਿ ਅਸੀਂ ਅੱਤਵਾਦ ਤੋਂ ਰਹਿਤ ਹੋਈਏ, ਅੱਤਵਾਦ ਦਾ ਖਾਤਮਾ ਕਰਨ ਵਾਸਤੇ ਅਸੀਂ ਸੋਸ਼ਲ ਮੈਸੇਜ ਦਿੱਤਾ ਸੀਗਾ। ਦੋ ਹਜ਼ਾਰ ਸੱਤ ਦੇ ਵਿੱਚ ਉਹ ਤਮਾਮ ਕਿਤਾਬਾਂ 'ਚ ਛਪਿਆ ਸੀਗਾ। ਇਕੱਲਾ ਲਿਮਕਾ ਬੁੱਕ ਆਫ ਰਿਕਾਰਡ ਹੀ ਨਹੀਂ ਸੀਗਾ, Assist World Record, Unique World Record, India Book of Records, ਇਹ ਤਮਾਮ ਕਿਤਾਬਾਂ ਦੇ ਵਿੱਚ ਉਹ ਅ, ਉਹਨਾਂ ਨੂੰ ਸ਼ਾਮਲ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਦੇ ਵਿੱਚ ਮੇਰੇ ਬੇਟੇ ਦਾ ਰਿਕਾਰਡ ਜਿਹੜਾ ਹੈਗਾ, ਉਹ ਉਸਨੇ ਇੱਕ ਨਿੰਮ ਦੇ ਪੱਤੇ ਵਿੱਚ ਸੁਰਾਖ ਕਰਕੇ ਉਹਦੇ ਵਿੱਚ ਦੀ ਸਾੜੀ ਕੱਢੀ ਸੀ ਸਾਰੀ ਦੀ ਸਾਰੀ, ਤਾਂ ਉਹ ਮੇਰੇ ਗਿਆਰਾਂ ਸਾਲ ਦੀ ਉਮਰ 'ਚ ਮੇਰੇ ਬੇਟੇ ਨੇ ਕੀਤਾ ਸੀਗਾ ਜੀ। ਉਹ ਵੀ ਲਿਮਕਾ ਬੁੱਕ ਆਫ ਰਿਕਾਰਡ ਤੇ ਹੋਰ ਸਾਰੀਆਂ ਕਿਤਾਬਾਂ ਦੇ ਵਿੱਚ ਉਹ ਸ਼ਾਮਲ ਹੋ ਚੁੱਕਿਆ ਹੋਇਆ। ਇੱਕ ਚੌਦਾਂ ਫੁੱਟ ਦਾ ਪੇਂਟਿੰਗ ਬ੍ਰਸ਼ ਦੇ ਨਾਲ ਕ੍ਰਿਕਟ ਦੀ ਟੀਮ ਨੂੰ ਅਸੀਂ ਉਦੋਂ ਸ਼ੁਭ ਕਾਮਨਾਵਾਂ ਦਿੱਤੀਆਂ ਸੀ ਤੇ ਇੰਡੀਆ ਵਰਲਡ ਕੱਪ ਲੈ ਕੇ ਵੀ ਆਈ ਸੀ ਉਸ ਟਾਈਮ ਦੇ ਉੱਤੇ। ਉਸ ਟਾਈਮ ਵੀ ਜਿਹੜਾ ਉਹ ਅਸੀਂ ਵਰਲਡ ਕੱਪ ਦੀ ਜਿਹੜੀ ਅ, ਬਣਾਇਆ ਗਿਆ ਸੀ, ਉਹ ਵੀ ਇੱਕ ਰਿਕਾਰਡ ਜਿਹੜਾ ਹੈਗਾ ਉਹ ਕਿਤਾਬਾਂ ਸਾਰੀਆਂ 'ਚ ਹੀ ਦਰਜ ਹੈ। ਬੇਟੀ ਮੇਰੀ ਛੋਟੀ ਹੈ, ਉਸਨੇ ਇੱਕ ਮਾਈਕਰੋ ਸਕੈਚ ਬੁੱਕ ਬਣਾਈ ਸੀਗੀ ਛੋਟੇ ਸਾਈਜ਼ ਦੀ, ਇੱਕ ਸੈਂਟੀਮੀਟਰ ਬਾਈ ਸਵਾ ਸੈਂਟੀਮੀਟਰ ਦੀ। ਉਹਦੇ ਉੱਤੇ ਬਾਰਾਂ ਪੰਨਿਆਂ ਦੇ ਉੱਤੇ ਉਹਨੇ ਸੋਸ਼ਲ, ਬਾਈ ਪੰਨਿਆਂ ਦੇ ਉੱਤੇ ਸੋਸ਼ਲ ਮੈਸੇਜ ਦਿੱਤੇ ਸੀਗੇ, ਪਾਣੀ ਬਚਾਓ, ਰੁੱਖ ਲਗਾਓ, ਧੀਆਂ ਬਚਾਓ, ਇਦਾਂ ਦੇ ਤਮਾਮ ਜਿਹੜੇ ਸੁਨੇਹੇ ਦਿੱਤੇ, ਉਹ ਵੀ ਉਹਦੇ ਵਿੱਚ ਦਰਜ ਸੀ। ਤਾਂ ਤਿੰਨ ਜਾਣੇ ਮੈਂਬਰ ਹੋ ਚੁੱਕੇ ਸੀਗੇ, ਤਾਂ ਚੌਥਾ ਮੈਂਬਰ ਸਾਡਾ ਜਿਹੜਾ ਸੀ, ਉਹਦੇ ਵਾਸਤੇ ਹੀ ਸੋਚ ਰਹੇ ਸੀਗੇ ਵੀ ਕਿ ਕੀ ਕੀਤਾ ਜਾਵੇ। ਇਹਨਾਂ ਨੇ ਸਿਲਾਈ ਤੇ ਕਢਾਈ ਦੇ ਵਿੱਚ ਇਹਨਾਂ ਦੀ ਆਪਣੀ ਇਹਨਾਂ ਦੀ ਡਿਗਰੀ ਕੀਤੀ ਹੋਈ ਹੈ, ਮਾਸਟਰ ਡਿਗਰੀ ਹੈ ਇਹਨਾਂ ਦੀ। ਤਾਂ ਇਹਨਾਂ ਨੂੰ ਮੈਂ ਕਿਹਾ ਵੀ ਕਿ ਤੁਸੀਂ ਆਪਣੇ ਹੀ ਖੇਤਰ ਦੇ ਵਿੱਚ ਕਿਉਂ ਨਾ ਰਿਕਾਰਡ ਬਣਾਓ। ਸੋ ਮੈਂ ਵੈਸੇ ਵੀ ਅਕਸਰ ਸਾਰੇ ਬੱਚਿਆਂ ਦੇ ਵਿੱਚ ਵੀ ਫਾਈਂਡ ਕਰਦਾ ਰਹਿੰਦਾ, ਕੁਛ ਨਾ ਕੁਛ ਲੱਭਦਾ ਕਿ ਉਹ ਉਹਦੇ 'ਚ ਉਹਦੀ ਕੀ ਕਾਬਲੀਅਤ ਆ, ਉਹਦੇ ਹਿਸਾਬ ਨਾਲ ਉਹਨਾਂ ਦੀ ਰਿਕਾਰਡ ਬਣਾਏ ਜਾਣ। ਤਾਂ ਇਹਨਾਂ ਦੀ ਕਾਬਲੀਅਤ ਨੂੰ ਦੇਖਦਿਆਂ ਹੋਇਆਂ ਮੈਂ ਇਹਨਾਂ ਨੂੰ ਪ੍ਰੇਰਿਤ ਕੀਤਾ ਵੀ ਕਿ ਤੁਸੀਂ ਇਹ ਕੰਮ ਕਰੋ।
ਬੇਸ਼ੱਕ ਵਿੱਚੋਂ ਵਿੱਚੋਂ ਹੌਸਲਾ ਵੀ ਛੱਡ ਦਿੰਦੇ ਸੀਗੇ ਵੀ ਐਡੀ ਵੱਡੀ ਫੁਲਕਾਰੀ ਨੂੰ ਮੈਂ ਇਹ ਪੰਗਾ ਲੈ ਲਿਆ ਸ਼ਾਇਦ, ਤੇ ਮੈਨੂੰ ਵੀ ਡਰ ਲੱਗਦਾ ਹੁੰਦਾ ਸੀ ਵੀ ਪਤਾ ਨਹੀਂ ਰੋਟੀ ਅੱਜ ਸ਼ਾਮ ਨੂੰ ਮਿਲੂਗੀ ਨਹੀਂ ਮਿਲੂਗੀ। ਸੋ ਮੈਂ ਇਹਨਾਂ ਨੂੰ ਹੌਸਲਾ ਦਿੰਦਾ ਰਿਹਾ। ਰਿਕਾਰਡ ਬਣਾਉਣੇ ਆ ਜਿਹੜੇ, ਉਹਨਾਂ ਲਈ ਕੁਝ ਮਿਹਨਤਾਂ ਤਾਂ ਕਰਨੀਆਂ ਹੀ ਪੈਂਦੀਆਂ ਹੈਗੀਆਂ। ਘਰ ਦੇ ਕੰਮਕਾਜ ਵੀ ਕਰਨੇ, ਘਰ ਨੂੰ ਵੀ ਸਮਾਂ ਦੇਣਾ, ਬੱਚਿਆਂ ਨੂੰ ਵੀ ਸਮਾਂ ਦੇਣਾ ਤੇ ਫੁਲਕਾਰੀ ਬਣਾਉਣੀ ਆ। ਸੋ ਰਿਕਾਰਡ ਸੰਘਰਸ਼ ਕਰਕੇ ਹੀ ਬਣਦੇ ਹੈਗੇ ਆ, ਚਾਹੇ ਕਿਸੇ ਵੀ ਖੇਤਰ ਦੇ ਵਿੱਚ ਕਰਨੇ ਹੋਣ। ਸੋ ਅੱਜ ਇਹ ਇੱਥੋਂ ਤੱਕ ਪਹੁੰਚੇ ਹੈਗੇ ਆ, ਮੈਂ ਬੜਾ ਖੁਸ਼ ਹਾਂ ਖੁਦ ਵੀ, ਤੇ ਮੈਂ ਖੁਦ ਵੀ ਵਧਾਈ ਦਿੰਦਾ ਇਸ ਗੱਲ ਲਈ ਇਹਨਾਂ ਨੂੰ ਕਿ ਇਹਨਾਂ ਨੇ ਇੱਥੋਂ ਤੱਕ ਆਪਦਾ ਹੌਸਲਾ ਹਾਰਿਆ ਨਹੀਂ ਹੈਗਾ। ਸੋ ਮੈਂ ਇਹ ਇੱਦਾਂ ਦੇ ਰਿਕਾਰਡ ਜਿਹੜੇ ਇਹ ਇਕੱਲੇ ਅਸੀਂ ਨਹੀਂ ਹੈਗੇ, ਅੱਜ ਦੀ ਡੇਟ ਦੇ ਵਿੱਚ ਇਹ ਫੁਲਕਾਰੀ ਐਡੀ ਵੱਡੀ ਬਣੀ ਆ, ਤਾਂ ਮੈਂ ਪੰਜਾਬ ਦੇ ਤਮਾਮ ਬੱਚੇ ਜਿਨ੍ਹਾਂ ਦੇ ਵਿੱਚ ਹੁਨਰ ਹੈ, ਉਹਨਾਂ ਨੂੰ, ਹਰ ਹੁਨਰਮੰਦ ਬੱਚੇ ਨੂੰ ਕਹਿੰਦਾ ਆਪਣਾ ਹੁਨਰ ਨੂੰ ਪਹਿਚਾਣੋ, ਉਹਨੂੰ ਉੱਦਾਂ ਦੇ ਚੀਜ਼ਾਂ ਦੇ ਵਿੱਚ ਇਨਵੋਲਵ ਹੋ ਕੇ ਉਹ ਰਿਕਾਰਡ ਜਿਹੜੇ ਉਹ ਵੀ ਬਣਾ ਸਕਦੇ ਆ ਸਾਰੇ ਜਾਣੇ। ਤਾਂ ਮੈਂ ਸਮਝਦਾ ਹੋਣੇ ਚਾਹੀਦੇ।
ਤੁਹਾਡੇ ਪਰਿਵਾਰ ਵੱਲੋਂ ਜਿਹੜੇ ਕੋਈ ਰਿਕਾਰਡ ਬਣਾਏ ਗਏ, ਉਹਨਾਂ 'ਚੋਂ ਕੋਈ ਟੁੱਟਿਆ ਵੀ ਅੱਜ ਤੱਕ ਕਿ ਨਹੀਂ?
ਨਹੀਂ, ਹਜੇ ਤੱਕ ਕੋਈ ਨਹੀਂ ਰਿਕਾਰਡ ਟੁੱਟਿਆ।
ਨਹੀਂ ਟੁੱਟਿਆ।
ਸਾਨੂੰ ਉਹਨਾਂ ਵਿੱਚੋਂ ਦੋ ਆਹ ਵੀ ਰਿਕਾਰਡ ਜਿਹੜਾ ਇਹ ਰਿਕਾਰਡ ਨਵਾਂ ਹੈ ਬਿਲਕੁਲ। ਦੋ ਤਰ੍ਹਾਂ ਦੇ ਰਿਕਾਰਡ ਹੁੰਦੇ ਆ, ਇੱਕ ਹਾਂਜੀ, ਇੱਕ ਤਾਂ ਹੁੰਦਾ ਹੈਗਾ ਨਵਾਂ ਰਿਕਾਰਡ, ਤੁਸੀਂ ਚੈੱਕ ਕਰੋ ਕਿ ਇਦਾਂ ਦਾ ਹੈ ਤਾਂ ਨਹੀਂ ਹੈ, ਤੇ ਦੂਸਰੇ ਨੰਬਰ ਤੇ ਹੁੰਦਾ ਕਿਸੇ ਦੇ ਰਿਕਾਰਡ ਨੂੰ ਬ੍ਰੇਕ ਕਰਨਾ।
ਨਿਊ ਰਿਕਾਰਡ ਹੈ,
ਤਾਂ ਅੱਜ ਤੱਕ ਜਿਹੜੇ ਹੈਗੇ ਅਸੀਂ ਦੋ ਰਿਕਾਰਡ ਤਾਂ ਅਸੀਂ ਖੁਦ ਜਿਹੜੇ ਉਹ ਬ੍ਰੇਕ ਕੀਤੇ ਆ, ਬਾਕੀ ਸਾਰੇ ਨਵੇਂ ਰਿਕਾਰਡ ਹੈਗੇ ਆ।
ਨਵੇਂ ਰਿਕਾਰਡ
ਹਾਂ, ਸੋ ਮੈਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੋਊਗੀ ਜੇ ਸਾਡੇ ਰਿਕਾਰਡ ਤੋੜਨ ਦੀ ਵੀ ਕੋਈ ਹਿੰਮਤ ਕਰਦਾ ਹੈਗਾ, ਤਾਂ ਮੈਂ ਸਗੋਂ ਦੀ ਮੇਰੀਆਂ ਸ਼ੁਭਕਾਮਨਾਵਾਂ ਹੋਣਗੀਆਂ ਉਹਨਾਂ ਲਈ ਵੀ, ਕਿਉਂਕਿ ਰਿਕਾਰਡ ਬਣਦੇ ਤਾਂ ਟੁੱਟਣ ਵਾਸਤੇ ਆ, ਅਸੀਂ ਵੀ ਕਿਸੇ ਦੇ ਤੋੜੇ ਹੈਗੇ ਆ ਰਿਕਾਰਡ।
ਟੁੱਟਣ ਵਾਸਤੇ।
ਸੋ ਮੈਂ ਉਹਨਾਂ ਨੂੰ ਕਹੂੰਗਾ ਜ਼ਰੂਰ ਸਾਰੇ ਜਾਣੇ ਇਹਨਾਂ ਨੂੰ, ਸੋ ਕਲਾਵਾਂ ਨਾਲ ਜੁੜਨ ਸਾਰੇ ਲੋਕ ਬਸ।
ਇਹਨਾਂ ਇਤਿਹਾਸਕ ਪਲਾਂ ਉਪਰੰਤ ਜਦ ਇਸ ਫੁਲਕਾਰੀ ਬਾਰੇ ਕੁਝ ਸ਼ਬਦ ਲਿਖਣ ਦਾ ਸਮਾਂ ਆਇਆ ਤਾਂ ਡਿਪਟੀ ਕਮਿ- ਕਮਿਸ਼ਨਰ ਮੋਗਾ ਸਰਦਾਰ ਕੁਲਵੰਤ ਸਿੰਘ ਜੀ ਧੂਰੀ ਵੱਲੋਂ ਇਸ ਫੁਲਕਾਰੀ ਦਾ ਬਹੁਤ ਹੀ ਖੂਬਸੂਰਤ ਸ਼ਬਦਾਂ ਦੇ ਨਾਲ ਇਸ ਡਾਇਰੀ ਵਿੱਚ ਵਰਣਨ ਕੀਤਾ ਗਿਆ ਅਤੇ ਕੋਮਲ ਪਰਿਵਾਰ ਨੂੰ ਇਸ ਇਤਿਹਾਸਕ ਅਤੇ ਮਾਣਮੱਤੀ ਪ੍ਰਾਪਤੀ ਲਈ ਬਹੁਤ ਬਹੁਤ ਮੁਬਾਰਕਬਾਦ ਦਿੱਤੀ ਗਈ। ਉਹਨਾਂ ਤੋਂ ਇਲਾਵਾ ਉੱਘੇ ਲੇਖਕ ਅਤੇ ਸਾਹਿਤਕਾਰ ਬਲਦੇਵ ਸਿੰਘ ਜੀ ਸੜਕਨਾਮਾ, ਗੁਰਮੀਤ ਸਿੰਘ ਜੀ ਕੜਿਆਲਵੀ ਅਤੇ ਕੇ ਐਲ ਗਰਗ ਜੀ ਵੱਲੋਂ ਵੀ ਆਪਣੇ ਵਿਚਾਰ ਇਸ ਡਾਇਰੀ ਦੇ ਵਿੱਚ ਦਰਜ ਕੀਤੇ ਗਏ। ਇਸ ਤੋਂ ਇਲਾਵਾ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਵੱਲੋਂ ਪਰਮਜੋਤ ਸਿੰਘ ਖਾਲਸਾ, ਮਹਿੰਦਰਪਾਲ ਲੂੰਬਾ, ਕੁਲਦੀਪ ਸਿੰਘ ਕਲਸੀ ਅਤੇ ਹਰਭਜਨ ਸਿੰਘ ਬੋਨਾ ਵੱਲੋਂ ਵੀ ਆਪਣੇ ਵਿਚਾਰ ਇਸ ਡਾਇਰੀ ਵਿੱਚ ਦਰਜ ਕੀਤੇ ਗਏ। ਸੋ ਇਹ ਸੀ ਸਪੈਸ਼ਲ ਰਿਪੋਰਟ ਵੱਲੋਂ ਮਹਿੰਦਰਪਾਲ ਲੂੰਬਾ, G D B news, Moga.